ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸਦੇ ਹਾਂ, ਅਸੀਂ ਰੋਪੜ ਸ਼ਹਿਰ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ MLA ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੀ ਉਹਨਾਂ ਵੱਲੋਂ ਅੱਜ ਕਾਨਫਰੰਸ ਕੀਤੀ ਗਈ ਹੈ ਸਾਬਕਾ ਮੁੱਖ ਮੰਤਰੀ ਮੌਜੂਦਾ ਐਮਪੀ ਨੂੰ ਲੈ ਕੇ। ਗੱਲ ਕਰਦੇ ਹਾਂ ਉਹਨਾਂ ਦੇ ਮੋਰਿੰਡੇ ਚਮਕੌਰ ਸਾਹਿਬ ਕਰਨ ਤੋਂ ਬਜਾਏ ਕਾਨਫਰੰਸ ਕਰਨ ਰੋਪੜ ਕਿਉਂ ਕੀਤੀ? ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ Dainik Savera ਟੀਵੀ ਦੇ ਵਿੱਚ। ਸਰ, ਕਿਵੇਂ ਦੇਖਦੇ ਹੋ ਤੁਸੀਂ ਅੱਜ ਕਾਨਫਰੰਸ ਕੀਤੀ ਹੈ, ਸਾਬਕਾ ਮੁੱਖ ਮੰਤਰੀ ਦੇ ਵੱਡੇ ਆਰੋਪ ਲਗਾਏ ਨੇ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਰੋਪੜ ਸਾਡਾ ਹੈੱਡਕੁਆਟਰ ਹੈ, ਸਾਡਾ ਜ਼ਿਲ੍ਹਾ ਜਿਹੜਾ ਰੋਪੜ ਹੈ, ਅਤੇ ਜੇ ਵੱਡੇ ਪੱਧਰ 'ਤੇ ਕਰਨੀ ਹੈ, ਜ਼ਿਆਦਾ ਹਰ ਬੰਦੇ ਨੂੰ ਜ਼ਿਲ੍ਹੇ ਦੇ ਨੂੰ ਪਤਾ ਲੱਗੇ, ਤਾਂ ਵਧੀਆ ਗੱਲ ਹੈ ਕਿ ਰੋਪੜ ਕੀਤੀ ਜਾਵੇ। ਅਤੇ ਖਾਸ ਮਕਸਦ ਇਹ ਸੀ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵੈਸੇ ਤਾਂ ਪੁਰਾਣੀ ਉਹਨਾਂ ਦੀ ਆਦਤ ਹੈ ਵੀ ਝੂਠ 'ਤੇ ਝੂਠ ਬੋਲਦੇ ਹੈ, ਲੇਕਿਨ ਹੁਣ ਜਿਹੜੇ ਕੁਛ ਉਹਨਾਂ ਨੇ ਝੂਠ ਬੋਲੇ ਉਹ ਕਾਬਲੇ ਬਰਦਾਸ਼ਤ ਨਹੀਂ ਸੀ। ਇੱਕ ਤਾਂ ਉਹਨਾਂ ਨੇ ਸਭ ਹੁਣੇ ਪਿਛਲੇ 2 ਕੁ ਦਿਨ ਪਹਿਲਾਂ ਬਹੁਤ ਹੀ ਪਵਿੱਤਰ ਸਥਾਨ ਜੰਡ ਸਾਹਿਬ, ਜਿੱਥੇ ਦਸਮ ਪਿਤਾ ਨੇ ਜਦੋਂ ਆਪਣਾ ਚਮਕੌਰ ਸਾਹਿਬ ਤੋਂ ਗਏ ਉੱਥੇ ਆਰਾਮ ਕੀਤਾ, ਉੱਥੇ ਜਾ ਕੇ ਉਹਨਾਂ ਨੇ ਇੱਕ ਝੂਠ ਬੋਲਿਆ ਕਿ ਜਿਹੜੀ ਇਹ ਰੁਚਿਕਾ ਪੇਪਰ ਮਿਲ ਹੈ ਲੱਗ ਰਹੀ ਹੈ, ਇਹਦਾ ਮੇਰੇ ਨਾਲ ਕੋਈ ਲਿੰਕ ਨਹੀਂ ਔਰ ਮੈਂ ਇਹਦਾ ਸਵਾਲ ਜਿਹੜਾ ਹੈਗਾ ਸੈਂਟਰ ਚੁੱਕਾਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦਾ ਬੀਜ ਹੀ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿਹੜਾ ਬੋਇਆ ਸੀ, ਜਦੋਂ 2019 'ਚ ਇਹ MLA ਵੀ ਸੀ ਅਤੇ ਕੈਬਨਿਟ ਮੰਤਰੀ ਵੀ ਸੀ, ਉਦੋਂ ਧੌਲਰਾਂ ਪਿੰਡ ਦੀ ਜ਼ਬਰਦਸਤੀ ਜਿਹੜੀ ਜ਼ਮੀਨ ਹੈ ਇਹਨਾਂ ਨੇ ਪ੍ਰਾਈਵੇਟ ਬੰਦਿਆਂ ਨੂੰ ਵਿਕਾਈ।
ਔਰ ਉਹ ਜਿਹੜੇ ਹੈਗੇ ਆ ਉਹ ਆਪਣੇ ਗੁਰਜੀਤ ਜਿਹੜੇ ਰਾਣਾ ਜੀ, ਉਹਨਾਂ ਦੇ ਰਿਸ਼ਤੇਦਾਰ ਵੀ ਹੈ ਔਰ ਆਮ ਚਰਚਾ ਇਹ ਲੋਕਾਂ 'ਚ ਕਿ ਚਰਨਜੀਤ ਸਿੰਘ ਚੰਨੀ ਦਾ ਹਿੱਸਾ ਵੀ ਹੈ ਉਹ। ਸੋ ਇੱਕ ਬਹੁਤ ਵੱਡਾ ਝੂਠ ਸੀ। ਜਿੱਥੇ ਤੱਕ ਸਾਡਾ ਸਵਾਲ ਹੈ, ਅਸੀਂ ਤਾਂ ਲੋਕਾਂ ਦੇ ਨਾਲ ਹੈ। ਅਗਰ ਲੋਕ ਚਾਹੁੰਦੇ ਆ ਕਿ ਉਹ ਜਿਹੜਾ ਐਸੀ ਐਸੀ ਫੈਕਟਰੀ ਜਿਹਦੇ ਨਾਲ ਸਾਡਾ ਵਾਤਾਵਰਨ ਖਰਾਬ ਹੁੰਦਾ ਹੈ, ਉਹ ਨਾ ਲੱਗੇ, ਤਾਂ ਅਸੀਂ ਲੋਕਾਂ ਦੇ ਨਾਲ ਹੈ।
ਲੋਕ ਬਹੁਤ ਵਿਰੋਧ ਕਰ ਰਹੇ ਨੇ ਜੀ ਫੈਕਟਰੀ ਨੂੰ ਲੈ ਕੇ।
ਅਸੀਂ ਜੇ ਉਹ ਵਿਰੋਧ ਕਰ ਰਹੇ ਆ ਤਾਂ ਅਸੀਂ ਉਹਨਾਂ ਦੇ ਨਾਲ ਹੈ। ਅਸੀਂ ਕੋਈ ਵੀ ਕੰਮ ਐਸਾ ਨਹੀਂ ਕਰਨਾ ਚਾਹੁੰਦੇ ਜਿਹੜਾ ਲੋਕ ਨਾ ਚਾਹਣ।
ਜੀ।
ਜੋ ਲੋਕਾਂ ਦੇ ਹਿੱਤ 'ਚ ਹੈ ਉਹੀ ਕੰਮ ਕਰਾਂਗੇ।
ਤੇ ਇੱਕ ਤੁਸੀਂ ਹੋਰ ਵੀ ਗੱਲ ਕੀਤੀ ਸੀ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ, ਸਰਕਾਰ ਦਾ ਜੋ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ।
ਲੈਂਡ ਪੂਲਿੰਗ ਸਕੀਮ ਦੇਖੋ, ਸਰਕਾਰ ਇੱਕ ਸਕੀਮ ਲੈ ਕੇ ਆਈ ਸੀ, ਉਹਦਾ ਜਿਹੜਾ ਹੈਗਾ ਖਰੜਾ ਰੱਖਿਆ ਸੀ ਲੋਕਾਂ ਅੱਗੇ, ਪਰ ਕਈ ਲੋਕਾਂ ਨੂੰ ਉਹ ਨਹੀਂ ਪਸੰਦ ਆਇਆ। ਫਿਰ ਮਾਨ ਸਾਹਿਬ ਨੇ ਹੁਣੇ ਚਮਕੌਰ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਜਿੰਨੇ ਵੀ ਇਹਦੇ ਚਾਹੇ ਆਮ ਲੋਕ ਹੋਣ ਚਾਹੇ ਕਿਸਾਨ ਹੋਣ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਕੇ ਇਹ 'ਤੇ ਜਿਹੜਾ ਹੈਗਾ ਮੁੜ ਵਿਚਾਰ ਕਰਾਂਗੇ।
ਇੱਕ ਸਰ, ਸਾਬਕਾ ਮੁੱਖ ਮੰਤਰੀ ਨੇ ਯੂਨੀਵਰਸਿਟੀ ਦਾ ਵੀ ਜ਼ਿਕਰ ਕੀਤਾ, ਸਕਿੱਲ ਯੂਨੀਵਰਸਿਟੀ ਦਾ।
ਹਾਂ, ਇਹੀ ਇੱਕ ਹੋਰ ਝੂਠ ਬੋਲ ਕੇ ਆਏ ਉਹ ਕਿ ਜਿਹੜੀ ਆਪਣੀ ਗੁਰੂ ਗੋਬਿੰਦ ਸਿੰਘ ਸਕਿੱਲ ਜਿਹੜੀ ਇੰਸਟੀਚਿਊਟ ਹੈ, ਜਿਹੜੀ ਇੰਸਟੀਚਿਊਟ ਹੈ, ਯੂਨੀਵਰਸਿਟੀ ਨਹੀਂ, ਪਹਿਲਾਂ ਯੂਨੀਵਰਸਿਟੀ ਬਣਨੀ ਸੀ, ਫਿਰ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਫਿਰ ਕਹਿੰਦੇ ਇੰਸਟੀਚਿਊਟ ਹੀ ਬਣਾਵਾਂਗੇ।
ਸਰ, ਉਹ ਕਹਿੰਦੇ ਦਾਅਵੇ ਯੂਨੀਵਰਸਿਟੀ ਇੰਸਟੀਚਿਊਟ, ਹਾਂ ਜੀ, ਹਾਂਜੀ,
ਉਹ ਇਹਨਾਂ ਨੇ 2021 'ਚ ਜਿਹੜੀ ਸ਼ੁਰੂ ਕੀਤੀ ਸੀ ਔਰ ਇਹ 42 ਏਕੜ ਜਿਹੜੇ ਚਮਕੌਰ ਸਾਹਿਬ ਦੀ ਗਊ ਚਰਾਂਦ ਸੀ, ਉਹਦੇ ਉਹ ਇਹਨਾਂ ਨੇ ਪ੍ਰਾਈਵੇਟ ਜਿਹੜੀ ਇੱਕ ਪ੍ਰਾਈਵੇਟ ਨਹੀਂ ਸੌਰੀ, ਇੰਦਰ ਕੁਮਾਰ ਗੁਜਰਾਲ ਯੂਨੀਵਰਸਿਟੀ ਨੂੰ ਦਿੱਤੀ ਸੀ। ਔਰ ਉਹਦੇ 'ਚ ਵੀ ਸਟਾਰਟਿੰਗ 'ਚ ਵੀ ਘਪਲਾ ਹੈ। ਜਿੰਨੀ ਜ਼ਮੀਨ ਦੀ ਕੀਮਤ ਬਣਦੀ ਸੀ ਉਹਦੇ ਤੋਂ 5 ਕਰੋੜ ਘੱਟ ਉਹਨਾਂ ਨੂੰ ਮਿਲੇ ਆ। ਇਹ ਵੀ ਉਹਨਾਂ ਨੂੰ ਜਵਾਬ ਦੇਣ ਇਹਦਾ ਵੀ 5 ਕਰੋੜ ਕਿੱਥੇ ਗਏ, ਉਹ ਮਿਊਨਿਸਪੈਲਿਟੀ ਚਮਕੌਰ ਸਾਹਿਬ ਨੂੰ ਕਿਉਂ ਨਹੀਂ ਮਿਲੇ। ਦੂਸਰਾ ਇਹ ਕਹਿ ਕੇ ਆਏ ਹੈ ਕਿ ਮੈਂ 500 ਕਰੋੜ ਇਸ ਯੂਨੀਵਰਸਿਟੀ ਲਈ ਦਿੱਤਾ। ਮੈਂ ਤੁਹਾਨੂੰ ਦੱਸਦਾ ਕਿ ਆਹ ਦੇਖੋ ਮੇਰੇ ਕੋਲ ਪੇਪਰ ਹੈ, ਇਹ 125 ਕਰੋੜ, ਇਹ ਪ੍ਰੋਜੈਕਟ ਹੀ 125 ਕਰੋੜ ਦਾ ਹੈ।
ਦਿਖਾਓ ਜੀ।
ਅਗਰ ਉਹਨਾਂ ਨੇ 500 ਕਰੋੜ ਦਿੱਤੇ ਹੁੰਦੇ ਫਿਰ ਤਾਂ ਇਹ ਜਿਹੜਾ ਹੈਗਾ 4 ਇੱਦਾਂ ਦੀਆਂ ਇੰਸਟੀਚਿਊਟ ਬਣ ਜਾਣੀਆਂ ਸੀ। ਜਦ ਕਿ ਇਸ ਇੰਸਟੀਚਿਊਟ ਦਾ ਹਲੇ ਤੱਕ ਜਿਹੜਾ ਇੰਦਰ ਕੁਮਾਰ ਗੁਜਰਾਲ PTU ਹੈ, ਉਹਨਾਂ ਵੱਲੋਂ 57 ਕਰੋੜ ਦੇ ਕਰੀਬ ਹੀ ਰਿਲੀਜ਼ ਹੋਏ ਹੈ। ਸਾਬਕਾ ਮੁੱਖ ਮੰਤਰੀ ਨੇ ਇੱਕ ਪੈਸਾ ਨਹੀਂ ਦਿੱਤਾ, ਜੇ ਪਰਸਨਲੀ ਵੀ ਕਹਿਣ ਵੀ। ਚਲੋ ਪਰਸਨਲੀ ਤਾਂ ਅਸੀਂ ਉਹਨਾਂ ਤੋਂ ਨਹੀਂ ਮੰਗਦੇ, ਪਰ ਝੂਠ ਨਾ ਬੋਲਣ। 500 ਕਰੋੜ ਨਹੀਂ, ਸਿਰਫ ਜਿਹੜਾ 125 ਕਰੋੜ ਦਾ ਪ੍ਰੋਜੈਕਟ ਸੀ, ਠੀਕ ਹੈ ਜੀ। ਸੋ ਉਹ ਹੁਣ ਯੂਨੀਵਰਸਿਟੀ ਨੇ 23/6/2023 ਦੋ ਆਹ ਦੇਖੋ ਲੈਟਰ ਹੈਗੀ, 16/6/2023 ਨੂੰ ਯੂਨੀਵਰਸਿਟੀ ਵੱਲੋਂ ਇਹ ਕੰਮ ਬੰਦ ਕਰਾ ਦਿੱਤਾ ਗਿਆ ਸੀ।
ਜੀ।
ਉਹ ਕਹਿੰਦੇ ਕਿ ਸਾਡੇ ਕੋਲ ਪੈਸੇ ਨਹੀਂ।
ਸੋ ਇੱਦਾਂ ਦੇ ਬਹੁਤ ਸਾਰੇ ਪ੍ਰੋਜੈਕਟ ਹੈ ਜਿਹੜੀ ਪੁਰਾਣੀ ਸਰਕਾਰ ਦੇ ਜਿੰਨੇ ਇਹ ਭ੍ਰਸ਼ਟ ਲੀਡਰ ਹੈ ਉਹਨਾਂ ਨੇ ਸ਼ੁਰੂ ਕੀਤੇ ਹੋਏ ਸੀ ਔਰ ਉਹ ਵਿੱਚੇ ਰਹਿ ਗਏ, ਕਿਉਂਕਿ ਬਿਨਾਂ ਸੋਚੇ ਸਮਝੇ ਇਹ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਸੀ, ਜਦ ਕਿ ਉਹ ਉਸ ਸਮੇਂ ਪੰਜਾਬ ਦੇ 400 ਜਿਹੜੇ ਇੰਜੀਨੀਅਰਿੰਗ ਕਾਲਜ ਸੀ ਉਹਨਾਂ ਚੋਂ 150 ਬੰਦ ਹੋ ਚੁੱਕੇ ਸੀ। ਫਿਰ ਐਸਾ ਪ੍ਰੋਜੈਕਟ ਦੀ ਜ਼ਰੂਰਤ ਹੀ ਹੈ ਨਹੀਂ ਸੀ। ਇਹਨਾਂ ਨੂੰ ਚਾਹੀਦਾ ਸੀ ਮੈਡੀਕਲ ਕਾਲਜ ਬਣਾਉਂਦੇ, ਜਿਸ ਦੀ ਕਿ ਡਾਕਟਰਾਂ ਦੀ ਘਾਟ ਹੈ ਸਾਡੇ ਪੰਜਾਬ 'ਚ। ਠੀਕ ਹੈ ਜੀ। ਪਰ ਇਹ ਇਸੇ ਕਰਕੇ ਇਹ ਪ੍ਰੋਜੈਕਟ ਅੱਗੇ ਨਹੀਂ ਚੱਲਿਆ ਔਰ ਇਹ ਸਫੇਦ ਝੂਠ ਹੈ ਕਿ ਇਹਨਾਂ ਨੇ 500 ਕਰੋੜ ਦਿੱਤਾ। ਮੈਂ ਕਹਿੰਦਾ 1 ਰੁਪਿਆ ਵੀ ਅਗਰ ਇਹ ਪ੍ਰੂਵ ਕਰ ਦੇਣ ਕਿ ਆਪਣੇ ਕੋਲੋਂ ਦਿੱਤਾ ਹੈ ਜਾਂ ਇਹ 500 ਕਰੋੜ ਦਾ ਪ੍ਰੋਜੈਕਟ ਸੀਗਾ, ਤਾਂ ਮੈਂ ਸਿਆਸਤ ਛੱਡ ਦਾਂਗਾ।
ਕੀ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਵਾਮ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਐਸੇ ਲੋਕ ਜਿਹੜੇ ਪੁਰਾਣੇ ਸਮੇਂ 15 ਸਾਲ ਤੋਂ 2022 ਤੱਕ, 2007 ਤੋਂ ਲੈ ਕੇ ਸਾਨੂੰ ਗੁੰਮਰਾਹ ਕਰਦੇ ਰਹੇ ਸਾਡੇ ਹਲਕੇ 'ਚ, ਠੀਕ ਹੈ ਜੀ, ਐਸੇ ਲੋਕਾਂ ਤੋਂ ਬਚੋ। ਇਹ ਹੁਣ ਇਹਨਾਂ ਦੇ ਤਾਂ ਪੋਸਟਰ ਲੱਗੇ ਹੋਏ ਆ, ਹੁਣ ਜਲੰਧਰ ਲੱਗੇ ਹੋਏ ਆ। ਇਹ ਅੱਜ ਕੱਲ੍ਹ ਹਲਕਾ ਇਹਨਾਂ ਦਾ ਜਲੰਧਰ ਹੈ, ਤੁਰੇ ਫਿਰਦੇ ਚਮਕੌਰ ਸਾਹਿਬ, ਤੇ ਚਮਕੌਰ ਸਾਹਿਬ ਵਾਲਿਆਂ ਨੂੰ ਝੂਠ ਬੋਲ ਰਹੇ ਆ, ਉੱਧਰ ਪੋਸਟਰ ਲੱਗੇ ਆ ਵੀ ਗੁੰਮਸ਼ੁਦਾ ਹੋ ਗਏ। ਸੋ ਐਸੇ ਕੰਮ ਨਹੀਂ ਕਰਨੇ ਚਾਹੀਦੇ। ਐਸੇ ਸਿਆਸਤਦਾਨ ਜਿਹੜੇ ਹੈ ਉਹ ਹੁਣ ਉਹਨਾਂ ਦੇ ਲੋਕ ਪਛਾਣ ਚੁੱਕੇ ਨੇ, ਉਹਨਾਂ ਨੂੰ ਨਕਾਰ ਚੁੱਕੇ ਨੇ।
ਬਹੁਤ ਧੰਨਵਾਦ। ਤਾਂ ਇਸ ਬਾਬਤ ਤੁਹਾਡੀ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕਰਵਾਈ ਆ। ਸਾਫ਼ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਚੰਨੀ ਸਾਹਿਬ ਕਹਿੰਦੇ ਨੇ, ਸਾਬਕਾ ਮੁੱਖ ਮੰਤਰੀ ਵੱਲੋਂ ਇਹ ਸਾਬਤ ਕਰ ਦਿੱਤਾ ਜਾਂਦਾ ਕਿ 500 ਕਰੋੜ ਰੁਪਏ ਜਿਹੜਾ ਸਕਿੱਲ ਯੂਨੀਵਰਸਿਟੀ ਉਹ ਜਿਹੜਾ ਬਣਨ ਜਾ ਰਹੀ ਹੈ ਉਸ ਨੂੰ ਦਿੱਤਾ ਗਿਆ, ਤਾਂ ਜਿਹੜੀ ਹਾਲੇ ਉਸਾਰੀ ਅਧੀਨ ਹੈ, ਤਾਂ ਉਹ ਆਪਣੀ ਸਿਆਸਤ ਛੱਡ ਦੇਣਗੇ। ਤਾਂ ਵੱਡੀਆਂ ਸਵਾਲ ਵੀ ਖੜੇ ਹੁੰਦੇ ਨੇ ਕਿ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਨੇ ਸਾਬਕਾ ਮੁੱਖ ਮੰਤਰੀ, ਮੌਜੂਦਾ ਐਮਪੀ ਵੱਲੋਂ, ਜਿਨ੍ਹਾਂ ਦੇ ਖਿਲਾਫ ਅੱਜ ਐਮਐਲਏ ਸ਼੍ਰੀ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਜਿਹੜੀਆਂ ਗੱਲਾਂ ਕੀਤੀਆਂ ਨੇ ਸਾਰੀਆਂ ਬੇਬੁਨਿਆਦ ਅਤੇ ਝੂਠੀਆਂ ਨੇ। ਕੈਮਰਾ ਪਰਸਨ ਦੇ ਨਾਲ ਪਰਮਜੀਤ ਸਿੰਘ, Dainik Savera, ਸ਼੍ਰੀ ਚਮਕੌਰ ਸਾਹਿਬ।